ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਕੁਛ ਕੁ ਪ੍ਰਿੰਟ ਸੂਟ ਲੈ ਕੇ ਆਏ ਹਾਂ ਜੀ, ਕੁਛ ਕੁ ਵਰਕ ਵਾਲੇ ਨੇ। ਇੱਕੋ ਕਸਟਮਰ ਦਾ ਆਰਡਰ ਹੈ ਜੀ, ਆਪਾਂ ਨੇ ਪਾਰਸਲ ਲਾਉਣਾ। ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਜੇ ਕੋਈ ਵੀ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ। ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਜਿਹਤੇ ਆਪਾਂ ਸ਼ਾਮ ਨੂੰ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ, ਤੇ ਇਸ ਚੈਨਲ ਤੇ ਸਵੇਰੇ ਆਪਾਂ ਛੇ ਤੋਂ ਲੈ ਕੇ ਅੱਠ ਦੇ ਵਿੱਚ ਵਿੱਚ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜੀ, ਸਾਰਿਆਂ ਤੋਂ ਪਹਿਲਾਂ ਆਪਾਂ ਸੂਟ ਦਿਖਾਵਾਂਗੇ ਵਰਕ ਵਾਲੇ ਜੀ। ਇਹ ਬਣਾਇਆ ਹੋਇਆ ਜੀ ਆਪਾਂ ਨੇ ਡਿਜ਼ਾਈਨ ਸਿਲਕ ਪਸ਼ਮੀਨੇ ਦੇ ਉੱਪਰ। ਬਹੁਤ ਜ਼ਿਆਦਾ ਇਹ ਹੁਣ ਆਪਾਂ ਨੇ ਕਾਟਨ ਦੇ ਉੱਪਰ ਵੀ ਬਣਾ ਲਿਆ, ਤੇ ਪਹਿਲਾਂ ਇਹ ਆਪਣਾ ਸਿਲਕ ਪਸ਼ਮੀਨੇ ਤੋਂ ਸਟਾਰਟ ਹੋਇਆ ਸੀਗਾ ਕਲਰ, ਉਸ ਤੋਂ ਬਾਅਦ ਇਹ ਡਿਜ਼ਾਈਨ ਜਿਹੜਾ ਹੈਗਾ ਕਾਟਨ ਦੀ ਫੈਬਰਿਕ ਤੇ ਵੀ ਬਹੁਤ ਬਣ ਗਿਆ। ਲਓ ਜੀ, ਇਸ ਤਰ੍ਹਾਂ ਇਹ ਤੁਹਾਨੂੰ ਮਿਲੇਗਾ ਜੀ ਦੋਨੇ ਪਾਸੇ ਬੈਕ ਫਰੰਟ ਕਮੀਜ਼ ਦੇ ਡਿਜ਼ਾਈਨ। ਲਓ ਜੀ, ਬੈਕ ਤੇ ਵੀ ਮਿਲੇਗਾ, ਫਰੰਟ ਤੇ ਵੀ ਮਿਲੇਗਾ। ਇਸ ਤਰ੍ਹਾਂ ਕਮੀਜ਼ ਦੇ ਵਿੱਚ ਬੂਟੀਆਂ ਮਿਲਣਗੀਆਂ, ਕੰਮ ਪੂਰਾ ਸਾਫ਼ ਸੁਥਰਾ ਹੋਏਗਾ। ਦੇਖੋ ਜੀ, ਤੇ ਇਹਦੇ ਗਲੇ ਤੇ ਵੀ ਤੁਹਾਨੂੰ ਬੇਲ ਮਿਲੇਗੀ। ਸਲਵਾਰ ਇਹਦੀ ਰੱਖੀ ਹੈ ਜੀ ਆਪਾਂ ਨੇ ਪਲੇਨ। ਦੇਖੋ, ਜੇ ਤੁਸੀਂ ਨੇ ਐਵੇਂ ਦਾ ਇਹ ਡਿਜ਼ਾਈਨ ਜੀ ਕਾਟਨ ਫੈਬਰਿਕ ਤੇ ਕਰਵਾਉਣਾ ਤਾਂ ਤੁਸੀਂ ਉਹ ਤੇ ਵੀ ਕਰਵਾ ਸਕਦੇ ਹੋ। ਬਰਬਰੀ ਕਾਟਨ ਆ ਗਈ, ਜਿਵੇਂ ਰੂਬੀ ਕਾਟਨ ਆ ਗਈ, ਬਹੁਤ ਸੋਹਣੀਆਂ ਕਾਟਨਾਂ ਨੇ ਜਿਹੜੀਆਂ ਆ ਰਹੀਆਂ ਨੇ ਗਰਮੀ ਦੇ ਵਿੱਚ ਬਿਨਾਂ ਲਾਈਨਿੰਗ ਤੋਂ। ਸਲਵਾਰ ਆਪਾਂ ਨੇ ਰੱਖੀ ਹੈ ਜੀ ਪਲੇਨ। ਇਹਦੇ ਨਾਲ ਚਨੂਨ ਦਾ ਰੱਖਿਆ ਆਪਾਂ ਨੇ ਢਾਈ ਮੀਟਰ ਦੁਪੱਟਾ, ਤੇ ਇਹਦੇ ਨਾਲ ਪਿੰਕ ਜਿਹੜੀ ਹੈਗੀ ਆ ਇਹਦੇ ਵਿੱਚ ਵਰਕ ਵੀ ਹੋਇਆ ਹੋਇਆ, ਤੇ ਪਿੰਕ ਦਿੱਤੀ ਹੈ ਪਾਈਪਿੰਗ ਸੂਟ ਨੂੰ ਆਪਾਂ ਨੇ, ਇਸ ਤਰ੍ਹਾਂ ਪਿੰਕ ਕਲਰ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਸੂਟ ਦੀ। ਲਓ ਜੀ, ਜੇ ਤੁਹਾਨੂੰ ਇਹ ਸੂਟ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਮੈਸੇਜ ਕਰ ਦਿਓ। ਲਓ ਜੀ, ਦੂਸਰਾ ਕਲਰ ਆਏਗਾ ਜੀ ਪਰਪਲ ਕਲਰ। ਇਹ ਵੀ ਸਿਲਕ ਪਸ਼ਮੀਨੇ ਦੇ ਵਿੱਚ ਬਣਿਆ ਹੋਇਆ। ਇਹ ਜਿਹੜਾ ਥੋੜਾ ਜਿਹਾ ਸ਼ਾਈਨਿੰਗ ਵਾਲਾ ਜ਼ਿਆਦਾ ਸਿਲਕ ਪਸ਼ਮੀਨਾ ਆ ਗਿਆ ਜੀ, ਉਹਦੇ ਉੱਪਰ ਬਣਿਆ ਹੋਇਆ। ਇਹਦੇ ਆਪਣੇ ਕੋਲ ਕਲਰ ਹੈਗੇ ਨੇ, ਜੇ ਤੁਸੀਂ ਨੇ ਬਣਵਾਉਣਾ ਹੈ, ਜੇ ਕਾਟਨ ਤੇ ਇਹ ਡਿਜ਼ਾਈਨ ਬਣਾਉਣਾ ਤਾਂ ਤੁਸੀਂ ਕਾਟਨ ਤੇ ਹੀ ਬਣਵਾ ਸਕਦੇ ਹੋ। ਇਹਦੇ ਇੱਧਰ ਹਿੱਪ ਤੇ ਆ ਗਿਆ ਜੀ ਇਹ ਫੁੱਲ, ਇੱਧਰ ਘੇਰ ਦੇ ਖੂੰਜੇ ਤੇ ਆ ਗਿਆ। ਇਹ ਜਿਹੜੀ ਬੇਲ ਬਣੀ ਹੋਈ ਹੈ ਸਾਰੀ, ਇਹ ਗਲੇ ਦਾ ਕੰਮ ਹੋਇਆ ਹੈ ਸਾਰਾ, ਇਹ ਆਰੀ ਵਰਕ ਦਾ ਹੋਇਆ ਹੈ ਜੀ। ਲਓ, ਇਹ ਇੱਧਰ ਚੈਸਟ ਤੇ ਆ ਗਿਆ ਫਲਾਵਰ। ਇਹ ਪਰਪਲ ਜਿਹਾ ਕਲਰ ਹੈ। ਇਸ ਤਰ੍ਹਾਂ ਬਾਂਹ ਦੇ ਉੱਪਰ ਤੁਹਾਨੂੰ ਫੁੱਲ ਮਿਲੇਗਾ, ਤੇ ਇਹ ਵਾਲੀ ਲਾਈਨ ਆ ਜਿਹੜੀ ਇਹ ਆਰੀ ਵਰਕ ਦੀ ਹੋਈ ਹੈ। ਆਰੀ ਤੇ ਮਸ਼ੀਨ ਦਾ ਇਹ ਮਿਕਸ ਸੂਟ ਬਣਿਆ ਹੋਇਆ ਜੀ। ਲਓ ਜੀ, ਸਲਵਾਰ ਇਹਦੀ ਆਪਾਂ ਨੇ ਰੱਖੀ ਹੈ ਪਲੇਨ। ਜੇ ਤੁਸੀਂ ਇਹ ਕਾਟਨ ਫੈਬਰਿਕ ਤੇ ਡਿਜ਼ਾਈਨ ਕਰਾ ਕੇ ਸਲਵਾਰ ਤੇ ਵੀ ਇਸ ਤਰ੍ਹਾਂ ਦੀ ਆਰੀ ਵਰਕ ਦਾ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ। ਔਰਗੈਂਜਾ ਲਾਈਨਿੰਗ ਦਾ ਆਪਾਂ ਨੇ ਰੱਖਿਆ ਜੀ ਦੁਪੱਟਾ ਢਾਈ ਮੀਟਰ ਦਾ ਖੁੱਲਾ ਡੁੱਲਾ। ਇਸ ਨੂੰ ਆਪਾਂ ਨੇ ਇਸ ਤਰ੍ਹਾਂ ਗੋਲਡਨ ਫਿਨਿਸ਼ਿੰਗ ਦਿੱਤੀ ਹੋਈ ਹੈ, ਕਿਉਂ ਇਹਦੇ ਵਿੱਚ ਇਹ ਵਾਲਾ ਕੰਮ ਹੈ ਜਿਹੜਾ ਜਰੀ ਦਾ ਹੋਇਆ ਜੀ, ਇਸ ਕਰਕੇ। ਲਓ ਜੀ, ਸਕਰੀਨਸ਼ਾਟ ਜਲਦੀ ਜਲਦੀ। ਕਿੰਨਾ ਪਿਆਰਾ ਸੂਟ ਬਣਿਆ ਹੈ, ਕਾਟਨ ਤੇ ਬਣਵਾ ਸਕਦੇ ਹੋ, ਤੁਹਾਡੀ ਚੋਇਸ ਹੈ ਜੀ। ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ ਇਹਨਾਂ ਦੇ ਜਿਹੜੇ ਸਟਿਚ ਸੂਟ ਹੋਏ ਹੋਏ ਨੇ, ਉਹੀ ਦਿਖਾਉਂਦੇ ਆ। ਇਹ ਮੈਨੂੰ ਇਹ ਬਣਿਆ ਹੋਇਆ ਜੀ ਜਾਰਜੱਟ ਦੇ ਵਿੱਚ, ਨੇਵੀ ਬਲੂ ਕਲਰ ਹੈ ਇਹਦਾ। ਇਹਦੇ ਆਪਾਂ ਨੇ ਸਲਵਾਰ ਤੇ ਵਰਕ ਰੱਖਿਆ। ਦੇਖੋ ਜੀ, ਇਸ ਤਰ੍ਹਾਂ ਪੰਜ ਮੀਟਰ ਸੂਟ ਹੈ ਇਹ ਆਲ ਓਵਰ। ਜੇ ਤੁਸੀਂ ਇਹਨੂੰ, ਸੌਰੀ, ਇਹ ਮੈਚਿੰਗ ਸੂਟ ਹੈ, ਜੇ ਤੁਸੀਂ ਇਹਨੂੰ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਲ ਓਵਰ ਵੀ ਮਿਲ ਜੇਗਾ। ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਵਿਦਆਊਟ ਵਰਕ ਤੋਂ ਬਾਰਾਂ ਸੌ ਰੁਪਏ ਪੰਜ ਮੀਟਰ ਆਲ ਓਵਰ ਦਾ। ਜੇ ਤੁਸੀਂ ਇਹਨੂੰ ਮੈਚਿੰਗ ਕਰੋਗੇ ਤਾਂ ਤੁਹਾਨੂੰ ਹਜ਼ਾਰ ਰੁਪਏ 'ਚ ਮਿਲ ਜੂਗਾ। ਲਓ ਜੀ, ਇਹਦੇ ਆਪਾਂ ਨੇ ਇਸ ਤਰ੍ਹਾਂ ਜਿਹੜੀ ਹੈਗੀ ਹੈ ਸਲਵਾਰ ਦੇ ਪੌਂਚੇ ਤੇ ਸੂਟ ਦੇ ਕਲਰ ਲਾ ਕੇ ਵਰਕ ਕੀਤਾ ਹੋਇਆ, ਦੇਖੋ ਜੀ। ਤੇ ਨਾਲ ਮਹਿਰੂਨ ਕਲਰ ਦੀ ਜਿਹੜੀ ਹੈਗੀ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈ ਸੂਟ ਨੂੰ, ਲੇਸ ਵਗੈਰਾ ਲਾਈ ਹੈ, ਗਲੇ ਦਾ ਡਿਜ਼ਾਈਨ ਬਣਾਇਆ ਤੇ ਪਿਓਰ ਦਾ ਰੱਖਿਆ ਜੀ। ਇਹਦੇ ਨਾਲ ਦੁਪੱਟਾ ਆਪਾਂ ਨੇ ਮਹਿਰੂਨ ਕਲਰ ਦਾ ਦੁਪੱਟੇ ਨੂੰ ਇਹਦੇ ਨਾਲ ਜਿਹੜੀ ਸੂਟ ਨਾਲ ਦੀ ਲੇਸ ਲੱਗੀ ਹੋਊਗੀ ਜੀ ਆਪਾਂ ਉਹੀ ਲਾਵਾਂਗੇ। ਇਹ ਨਹੀਂ ਹੈਗਾ ਵੀ ਸੂਟ ਤੇ ਹੋਰ ਲੇਸ ਲੱਗੀ ਹੋਊਗੀ ਤੇ ਦੁਪੱਟੇ ਤੇ ਆਪਾਂ ਹੋਰ ਲਾ ਦਾਂਗੇ। ਆਪਾਂ ਇਹਦੇ ਨਾਲ ਇਸ ਤਰ੍ਹਾਂ ਮਹਿਰੂਨ ਕਲਰ ਦਾ ਰੱਖਿਆ ਜੀ, ਆਪਾਂ ਇਸ ਤਰ੍ਹਾਂ ਇਹਦੇ ਨਾਲ ਪਿਓਰ ਦਾ ਰੱਖਿਆ ਜੀ ਦੁਪੱਟਾ। ਇਹਦੇ ਨਾਲ ਆਪਾਂ ਨੇ ਮਹਿਰੂਨ ਕਲਰ ਦੀ ਲੇਸ ਲਾਈ ਹੈ ਸੂਟ ਤੇ ਵੀ, ਕਿ ਉਹਦੇ ਵਿੱਚ ਸੂਟ ਦੇ ਵਿੱਚ ਮਹਿਰੂਨ ਕਲਰ ਸੀਗਾ ਤੇ ਬਾਕੀ ਵਰਕ ਹੋਇਆ ਹੋਇਆ। ਲਓ ਜੀ, ਸਕਰੀਨਸ਼ਾਟ। ਰੇਟ ਆਪਾਂ ਤੁਹਾਨੂੰ ਦੱਸ ਦਿੱਤਾ। ਜੇ ਮੈਚਿੰਗ ਸੂਟ ਲਓਗੇ ਤੁਸੀਂ ਵਿਦਆਊਟ ਵਰਕ ਤੋਂ ਤਾਂ ਤੁਹਾਨੂੰ ਹਜ਼ਾਰ ਰੁਪਏ ਦਾ ਪਏਗਾ, ਜੇ ਆਲ ਓਵਰ ਲੈਣਾ ਤਾਂ ਤੁਹਾਨੂੰ ਬਾਰਾਂ ਸੌ ਦਾ ਪਏਗਾ। ਜੇ ਤੁਸੀਂ ਇਹਨੂੰ ਵਰਕ ਕਰਵਾਓਗੇ ਜੀ ਤਾਂ ਤੁਹਾਨੂੰ ਪੈ ਜਾਏਗਾ ਜੀ ਇਹ ਅਠਾਰਾਂ ਸੌ ਰੁਪਏ ਦੇ ਵਿੱਚ। ਲਓ ਜੀ, ਇਹਦਾ ਇਸ ਤਰ੍ਹਾਂ ਦਾ ਪ੍ਰਿੰਟ ਰਹੇਗਾ। ਇਹ ਤੁਸੀਂ ਵਿਦਆਊਟ ਵਰਕ ਤੋਂ ਵੀ ਲੈ ਸਕਦੇ ਹੋ, ਮਿਲ ਜੇਗਾ ਸੂਟ ਇਹ ਤੁਹਾਨੂੰ। ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਹਨਾਂ ਦਾ ਇਹ ਖੀਨ ਖਾਬ ਦਾ ਸੂਟ ਹੈ, ਪੰਜ ਮੀਟਰ ਆਲ ਓਵਰ, ਦੇਖੋ। ਲਓ ਜੀ, ਖੀਨ ਖਾਬ ਤੁਹਾਨੂੰ ਇਹ ਵਧੀਆ ਵਾਲੀ ਪਿਓਰ ਵਾਲੀ ਮਿਲੇਗੀ, ਪੰਜ ਮੀਟਰ ਆਲ ਓਵਰ ਹੈ। ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦਾ ਰੱਖਿਆ ਜੀ ਦੁਪੱਟਾ। ਦੁਪੱਟਾ ਜਿਹੜਾ ਵੀ ਨਿਊ ਟ੍ਰੈਂਡਿੰਗ ਦੇ ਵਿੱਚ ਆਉਂਦਾ ਜੀ ਆਪਾਂ ਉਹੀ ਡਾਈ ਕਰਵਾਉਂਦੇ ਹਾਂ। ਦੇਖੋ, ਇਹ ਪਹਿਲੀ ਵਾਰ ਦੁਪੱਟਾ ਡਾਈ ਹੋਇਆ ਆਪਣੇ ਕੋਲੇ, ਬਹੁਤ ਸੋਹਣਾ। ਇਸ ਤਰ੍ਹਾਂ ਇਹਦੇ ਵਿੱਚ ਹਲਕੀਆਂ ਧਾਰੀਆਂ ਮਿਲਣਗੀਆਂ ਤੁਹਾਨੂੰ ਤੇ ਗੋਲਡਨ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਸਿਰ ਤੇ ਖੜਨ ਵਾਲਾ ਦੁਪੱਟਾ ਮਿਲੂਗਾ ਜੀ ਤੁਹਾਨੂੰ, ਬਹੁਤ ਵਧੀਆ। ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾ ਦਈਏ ਇਹਨਾਂ ਨੇ ਸਟਿਚ ਕੀਤੇ ਹੋਏ ਸੂਟ ਸਾਰੇ ਹੋ ਗਏ। ਇੱਕ ਇਹਨਾਂ ਦਾ ਖੀਨ ਖਾਬ ਦਾ ਸੂਟ ਹੈਗਾ ਜੀ ਮਹਿਰੂਨ ਕਲਰ ਦਾ, ਦੇਖੋ ਇਹ ਮੈਚਿੰਗ ਸੂਟ ਹੈ। ਲਓ ਜੀ, ਇਹ ਮਹਿਰੂਨ ਕਲਰ ਹੈ, ਇਹਦਾ ਮੈਚਿੰਗ ਸੂਟ ਹੈ। ਦੇਖੋ, ਇਸ ਤਰ੍ਹਾਂ ਦੀ ਸ਼ਰਟ ਰਹੇਗੀ ਤੇ ਇਸ ਤਰ੍ਹਾਂ ਇਹਦੇ ਨਾਲ ਆਪਾਂ ਨੇ ਕਰੇਪ ਦੀ ਰੱਖੀ ਹੈ ਜੀ ਸਲਵਾਰ ਤੇ ਦੁਪੱਟਾ ਤੁਹਾਨੂੰ ਇਸ ਤਰ੍ਹਾਂ ਡਿਜ਼ਾਈਨਿੰਗ ਵਾਲਾ ਮਿਲੇਗਾ। ਦੁਪੱਟਾ ਪਹਿਲਾਂ ਡਾਈ ਹੋ ਗਿਆ ਸੀ ਜੀ, ਹਾਏ ਕਿੰਨੇ ਵਾਲ ਪਏ ਪਏ ਨੇ ਇਹਦੇ ਵਿੱਚ, ਪਲੀਜ਼ ਇਗਨੋਰ ਕਰਿਓ। ਦੇਖੋ ਜੀ, ਲਓ ਜੀ, ਇਸ ਤਰ੍ਹਾਂ ਦੁਪੱਟੇ ਦੇ ਵਿੱਚ ਤੁਹਾਨੂੰ ਹਲਕੀ ਸ਼ਾਈਨਿੰਗ ਮਿਲੇਗੀ, ਡਿਜ਼ਾਈਨ ਬਣਿਆ ਹੋਇਆ, ਧਾਰੀਆਂ ਬਣੀਆਂ ਹੋਈਆਂ ਨੇ ਤੇ ਉੱਪਰ ਇਸ ਤਰ੍ਹਾਂ ਬਾਰਡਰ ਬਣਿਆ। ਹਲਕੀ ਆਪਾਂ ਨੇ ਬਰੀਕ ਬਰੀਕ ਦੁਪੱਟੇ ਨੂੰ ਇਸ ਤਰ੍ਹਾਂ ਫਿਨਿਸ਼ਿੰਗ ਦਿੱਤੀ ਹੈ ਨਾਲ ਦੀ ਜਰੀ ਦੇ ਨਾਲ। ਲਓ ਜੀ, ਦੇਖੋ, ਜੇ ਤੁਹਾਨੂੰ ਪਸੰਦ ਆ ਕੋਈ ਐਵੇਂ ਦਾ, ਤੁਸੀਂ ਨੇ ਬਾਹਰ, ਵੈਸੇ ਇੰਡੀਆ ਦੇ ਵਿੱਚ ਖੀਨ ਖਾਬ ਨਹੀਂ ਪੈਣੀ ਹੁਣ, ਪਤਾ ਸਾਨੂੰ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ, ਤੇ ਬਾਹਰਲੀ ਭੈਣ ਨੂੰ ਚਾਹੀਦਾ ਜੇ ਤਾਂ ਸਾਡੇ ਕੋਲੋਂ WhatsApp message ਕਰਕੇ ਪੁੱਛ ਸਕਦੇ ਹੋ। ਲਓ ਜੀ, ਇੱਕ ਇਹਨਾਂ ਦਾ ਅਨਸਟਿਚ ਸੂਟ ਇਹ ਜਾਏਗਾ। ਇਹ ਹੈਗਾ ਜੀ ਜਾਰਜਟ ਦਾ, ਇਹ ਤੁਹਾਨੂੰ ਨਹੀਂ ਮਿਲਣਾ ਜੀ, ਇਹ ਖਤਮ ਹੋ ਗਏ। ਦੇਖੋ, ਇਹ ਪ੍ਰਿੰਟ ਇਸ ਤਰ੍ਹਾਂ ਦਾ, ਸਰਦਈ ਕਲਰ ਹੈ ਇਹਦਾ ਤੇ ਨਾਲ ਇਹਦੇ ਜਾਰਜਟ ਦੀ ਸਲਵਾਰ ਹੈ। ਪਿਓਰ ਦੇ ਦੁਪੱਟੇ ਨੂੰ ਆਪਾਂ ਨੇ ਇਸ ਤਰ੍ਹਾਂ ਕਲਰ ਮਿਲ ਦੇ ਨਾਲ ਮਲਟੀ ਕਲਰ ਦੀ ਜਿਹੜੀ ਹੈਗੀ ਹੈ ਸੂਟ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਦੁਪੱਟੇ।
ਲਓ ਜੀ, ਇਸ ਤੋਂ ਬਾਅਦ ਆਪਾਂ ਇਹਨਾਂ ਦੇ ਇੱਕ ਤੁਹਾਨੂੰ ਦੋ ਸੂਟ ਹੋਰ ਦਿਖਾਉਂਦੇ ਹਾਂ, ਇੰਨੇ ਕੁ ਵਧੀਆ ਨੇ ਉਹ ਮੇਰੀਆਂ ਭੈਣਾਂ। ਪਲੀਜ਼ ਜੇ ਤੁਹਾਨੂੰ ਉਹ ਸੂਟ ਚਾਹੀਦੇ ਨੇ, ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਲਓ ਜੀ, ਇਹ ਚਨਾਰ ਦੀ ਬਰਬਰੀ ਦਾ ਸ਼ਰਟ ਰਹੇਗੀ ਤੁਹਾਨੂੰ। ਇਹ ਪਹਿਲਾਂ ਵੀ ਆਪਾਂ ਵੀਡੀਓ ਵਿੱਚ ਦਿਖਾਇਆ। ਦੇਖੋ ਜੀ, ਭੈਣਾਂ ਕਹਿੰਦੀਆਂ ਨੇ ਵੀ ਹਨਾ ਉੱਥੇ ਬਰਬਰੀ ਦਾ ਇੰਨਾ ਰੇਟ ਘੱਟ ਆ, ਤੁਸੀਂ ਰੇਟ ਵੱਧ ਪਾ ਰਹੇ ਹੋ। ਦੇਖੋ ਜੀ, ਆਪਾਂ ਸਟੈਂਪ ਚੈੱਕ ਕਰਾ ਕੇ ਦੇਵਾਂਗੇ। ਚਨਾਰ ਦੀ ਬਰਬਰੀ ਰਹੇਗੀ ਆਪਣੇ ਕੋਲੇ, ਕੋਈ ਏਕੇ ਨਹੀਂ, ਕੋਈ ਐਸਕੇ ਨਹੀਂ। ਜੇ ਤੁਸੀਂ ਵਧੀਆ ਅੱਛੀ ਕੁਆਲਿਟੀ ਦੀ ਲਓਗੇ ਬਰਬਰੀ ਤਾਂ ਤਾਂ ਉਹਦੇ ਵਿੱਚ ਵਧੀਆ ਵਾਲੀ ਕੁਆਲਿਟੀ ਦੀ ਬਰਬਰੀ ਦੇ ਵਿੱਚ ਤੁਹਾਨੂੰ ਸ਼ਾਈਨਿੰਗ ਮਿਲੂਗੀ ਜੀ ਤੇ ਵਧੀਆ ਬਿਲਕੁਲ ਲਾਈਟ ਵੇਟ ਮੁਲਾਇਮ ਮੁਲਾਇਮ ਤੁਹਾਨੂੰ ਜਿਹੜੀ ਫੈਬਰਿਕ ਮਿਲੇਗੀ। ਲਓ ਜੀ, ਇਹਦੇ ਨਾਲ ਆਪਾਂ ਨੇ ਸ਼ਾਈਨਿੰਗ ਵਾਲੀ ਕਾਟਨ ਸਿਲਕ ਦੀ ਰੱਖੀ ਹੈ ਜੀ ਸਲਵਾਰ ਢਾਈ ਢਾਈ ਮੀਟਰ। ਦੇਖੋ, ਜੇ ਤੁਹਾਨੂੰ ਇਹ ਸੂਟ ਚਾਹੀਦਾ ਜੀ ਤਾਂ ਜਲਦੀ ਕਨਫਰਮ ਕਰ ਦਿਓ। ਇਹਦੇ ਨਾਲ ਆਪਾਂ ਨੇ ਬਰਬਰੀ ਦਾ ਕੀਤਾ ਜੀ ਦੁਪੱਟਾ ਡਾਈ। ਦੇਖੋ, ਇਹਨੂੰ ਆਪਾਂ ਇਹਦੇ ਵਿੱਚ ਮਲਟੀ ਕਲਰ ਖਾ ਹੈਗੇ ਸੀ ਜੀ, ਮਲਟੀ ਕਲਰ ਦੀ ਇਸ ਤਰ੍ਹਾਂ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੈ ਜੀ। ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਅਠਾਰਾਂ ਸੌ ਪੰਜਾਹ ਰੁਪਏ ਵਿਦਆਊਟ ਦੁਪੱਟਾ। ਜੇ ਤੁਸੀਂ ਦੁਪੱਟਾ ਸਿੰਗਲ ਕਲਰ ਦਾ ਕਰਵਾਓਗੇ ਤਾਂ ਤੁਹਾਨੂੰ ਅੱਠ ਸੌ ਰੁਪਏ ਇਹਦੇ ਵਿੱਚ ਹੋਰ ਐਡ ਹੋ ਜਾਏਗਾ। ਜੇ ਤੁਸੀਂ ਟਾਈ ਡਾਈ ਕਰਵਾਓਗੇ ਤਾਂ ਤੁਹਾਨੂੰ ਦੁਪੱਟੇ ਦਾ ਹਜ਼ਾਰ ਰੁਪਏ ਐਡ ਹੋ ਜਾਏਗਾ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਵੀਡੀਓ ਧਿਆਨ ਨਾਲ ਦੇਖ ਲਿਆ ਕਰੋ, ਸਾਰੀ ਡਿਟੇਲ ਵੀਡੀਓ ਦੇ ਵਿੱਚ ਦਿੱਤੀ ਹੁੰਦੀ ਹੈ ਜੀ। ਬਰਬਰੀ ਦੇ ਕਲਰਾਂ ਦੀ ਆਪਾਂ ਨੇ ਪਹਿਲਾਂ ਵੀਡੀਓ ਪਾ ਚੁੱਕੇ ਹਾਂ। ਜੇ ਤੁਹਾਨੂੰ ਸੇਮ ਕਲਰ ਚਾਹੀਦਾ ਤਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਬੁੱਕ ਕਰ ਲਓ ਜੀ। ਬਹੁਤ ਜ਼ਿਆਦਾ ਸ਼ਾਰਟ ਪੈ ਰਹੀ ਹੈ ਇਹ ਪ੍ਰਿੰਟਾਂ ਦੀ। ਲਓ ਜੀ, ਇੱਕ ਆਪਾਂ ਹੋਰ ਨਿਊ ਚੀਜ਼ ਸਭ ਤੋਂ ਅਲੱਗ ਲੁੱਕ ਦਿਖਾਉਂਦੇ ਹਾਂ। ਮੈਂ ਤੁਹਾਨੂੰ ਨਾਲ ਇਹਦੀ ਪਿੱਕ ਲਾਉਂਗੀ ਵੀ ਬਣਿਆ ਹੋਇਆ ਸੂਟ ਕਿਵੇਂ ਲੱਗਦਾ। ਇਹ ਸਿੱਕਾ ਦੀ ਆਪਾਂ ਨੇ ਰੱਖੀ ਹੈ ਜੀ ਸ਼ਰਟ, ਸਿੱਕਾ ਸਿਲਕ ਦੀ ਆਪਾਂ ਨੇ ਸ਼ਰਟ ਬਣਾਈ ਹੈ ਇਹਦੀ। ਇਹਦੇ ਨਾਲ ਦੇਖੋ ਇਸ ਤਰ੍ਹਾਂ ਜਿਹੜੀ ਸ਼ਰਟ ਦੇ ਵਿੱਚ ਤੁਹਾਨੂੰ ਬੂਟੀਆਂ ਮਿਲਣਗੀਆਂ ਸਾਰੀ ਦੇ ਫਰੰਟ ਦੇ ਵਿੱਚ, ਤੇ ਬਾਂਹ ਤੇ ਵੀ ਤੁਹਾਨੂੰ ਇਸ ਤਰ੍ਹਾਂ ਦੀ ਇਸੇ ਫਲਾਵਰ ਦੀ ਬੇਲ ਮਿਲੇਗੀ। ਤੇ ਕੰਮ ਦੇਖੋ ਜੀ ਸਾਫ ਸੁਥਰਾ, ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੈ। ਇਹ ਆਪਾਂ ਨੇ ਇਹ ਸ਼ਰਟ ਰੱਖੀ ਹੈ ਜੀ ਸਿੱਕਾ ਸਿਲਕ ਦੀ ਤੇ ਬਰਬਰੀ ਦੀ ਨਾਲ ਰੱਖੀ ਹੈ ਜੀ ਸਲਵਾਰ। ਇਹਦੀ ਇਸ ਪ੍ਰਿੰਟ ਦੀ ਸਲਵਾਰ ਰਹੇਗੀ। ਮੈਂ ਤੁਹਾਨੂੰ ਨਾਲ ਪਿੱਕ ਲਾਉਂਗੀ ਵੀ ਕਿੱਦਾਂ ਦੀ ਲੱਗੂਗੀ। ਦੇਖੋ, ਆਪਾਂ ਨੇ ਸ਼ਰਟ ਤੇ ਵਰਕ ਕੀਤਾ ਜੀ, ਸਲਵਾਰ ਰੱਖੀ ਹੈ ਜੀ ਪ੍ਰਿੰਟਡ। ਇਹਦੇ ਨਾਲ ਆਪਾਂ ਨੇ ਬਰਬਰੀ ਦਾ ਰੱਖਿਆ ਦੁਪੱਟਾ, ਦੇਖੋ ਬਲੈਕ ਕਲਰ ਦਾ ਸਲਵਾਰ ਨਾਲ ਦਾ। ਜਿਹੜੇ ਸਲਵਾਰ ਦੇ ਵਿੱਚ ਕਲਰ ਸੀਗੇ, ਦੁਪੱਟੇ ਨੂੰ ਆਪਾਂ ਉਵੇਂ ਟਾਈ ਡਾਈ ਕੀਤਾ। ਵਿਚਕਾਰ ਦੇਖੋ ਜੀ, ਜਿਹੜਾ ਸੈਂਟਰ ਹੈ ਦੁਪੱਟੇ ਦਾ ਉਹ ਪਲੇਨ ਰਹੇਗਾ, ਸਾਈਡਾਂ ਤੇ ਤੁਹਾਨੂੰ ਇਹ ਵਾਲਾ ਡਿਜ਼ਾਈਨ ਮਿਲੇਗਾ। ਦੇਖੋ ਕਿੰਨਾ ਪਿਆਰਾ ਦੁਪੱਟਾ ਬਣਿਆ ਹੈ। ਬਲੈਕ ਕਲਰ ਦੀ ਆਪਾਂ ਨੇ ਇਹਨੂੰ ਔਰਗੈਂਜਾ ਦੀ ਲੈਸ ਲਾਈ ਹੈ। ਇਹ ਦੀਦੀ ਦਾ ਮੈਸੇਜ ਸੀਗਾ ਵੀ ਸਾਨੂੰ ਸੇਮ ਸੂਟ ਚਾਹੀਦਾ ਹੈ, ਸੇਮ ਜਿਵੇਂ ਦਾ ਬਣਿਆ ਹੋਇਆ। ਦੇਖੋ ਜੀ, ਲਓ ਜੀ, ਮੈਂ ਤੁਹਾਨੂੰ ਨਾਲ ਪਿੱਕ ਲਾਉਂਗੀ। ਜੇ ਤੁਸੀਂ ਭੈਣਾਂ ਨੇ ਇਦਾਂ ਦਾ ਸੂਟ ਰੈਡੀ ਕਰਵਾਉਣਾ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ। ਆਹ ਪ੍ਰਿੰਟ ਨਹੀਂ ਮਿਲ ਰਿਹਾ ਜੀ, ਦੁਪੱਟਾ ਡਾਈ ਹੋ ਜੂ, ਸੇਮ ਵਰਕ ਹੋ ਜੂਗਾ, ਪਰ ਆਹ ਪ੍ਰਿੰਟ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ ਰਹੀ ਹੈ। ਜਲਦੀ ਜਲਦੀ ਭੈਣਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਨੇ। ਲਓ ਜੀ, ਚਲੋ ਜੀ, ਮੈਂ ਤੁਹਾਨੂੰ ਇਹਨਾਂ ਦੇ ਦਸ ਤੋਂ ਬਾਰਾਂ ਸੂਟ ਸੀਗੇ ਦੀਦੀ ਦੇ, ਸਾਰੇ ਸੂਟ ਆਪਾਂ ਨੇ ਦਿਖਾ ਦਿੱਤੇ ਨੇ। ਬਹੁਤ ਸੋਹਣੀ ਦੀਦੀ ਦੀ ਚੁਆਇਸ ਹੈ, ਬਹੁਤ ਸੋਹਣੇ ਕਲਰ ਪ੍ਰਿੰਟ ਡਿਜ਼ਾਈਨ ਇਹਨਾਂ ਨੇ ਪਸੰਦ ਕੀਤੇ ਨੇ। ਅੱਜ ਇਹਨਾਂ ਦਾ ਸਾਰਾ ਆਰਡਰ ਕਲੀਅਰ ਹੈ ਜੀ, ਆਪਾਂ ਪਾਰਸਲ ਲਗਾਉਣਾ। ਇਹ ਦੋ ਜਿਹੜਾ ਮੈਂ ਬਾਅਦ ਦੇ ਵਿੱਚ ਤੁਹਾਨੂੰ ਬਲੈਕ ਵਾਲਾ ਪ੍ਰਿੰਟ ਦਿਖਾਇਆ, ਭੈਣਾਂ ਨੂੰ ਰਿਕੁਐਸਟ ਹੈ ਪਲੀਜ਼ ਜਲਦੀ ਜਲਦੀ ਐਵੇਂ ਦਾ ਡਿਜ਼ਾਈਨ ਤੁਸੀਂ ਬੁੱਕ ਕਰਾ ਲਓ। ਸਭ ਤੋਂ ਅਲੱਗ, ਸਭ ਤੋਂ ਨਿਊ ਲੁੱਕ ਦਾ ਸੂਟ ਹੈ ਜਿਹੜਾ ਆਪਣੇ ਕੋਲ ਬਣਿਆ ਹੋਇਆ। ਜਿਹੜੀਆਂ ਵੀ ਮੇਰੇ ਭੈਣਾਂ ਨੂੰ ਇਦਾਂ ਦੇ ਸੂਟ ਚਾਹੀਦੇ ਨੇ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਓ ਜੀ। ਆਪਾਂ ਥੋੜਾ ਜਿਹਾ ਜ਼ਿਆਦਾ ਹਨਾ ਵੀ ਬਾਹਲਾ ਹੈਵੀ ਸੂਟ ਨਾ, ਜੇ ਤਾਂ ਆਪਾਂ ਹੈਵੀ ਸੂਟ ਕਰਦੇ ਹਾਂ ਜੀ ਤਾਂ ਉਹਦਾ ਵਰਕ ਜਿਹੜਾ ਰੇਟ ਹੈ ਉਹ ਵੀ ਜ਼ਿਆਦਾ ਕੋਸਟਲੀ ਹੋ ਜਾਂਦਾ। ਆਪਾਂ ਸਿੰਪਲ ਲੁੱਕ ਸੋਬਰ ਸੂਟ ਬਣਾਉਂਦੇ ਆ ਜੀ, ਉਹ ਨਾਲੇ ਰੇਟ ਘੱਟ ਦੇ ਵਿੱਚ ਪੈ ਜਾਂਦੇ ਨੇ, ਨਾਲੇ ਸੋਹਣੇ ਲੱਗਦੇ ਨੇ ਬਾਹਲੇ। ਹੁਣ ਹਨਾ ਵੀ ਗਰਮੀ ਦਾ ਮੌਸਮ ਹੈ, ਚਲ ਬਾਹਰਲੀ ਭੈਣ ਵੀ, ਆਪਾਂ ਇਹ ਨਹੀਂ ਕਹਿੰਦੇ, ਬਾਹਰਲਾ ਕਸਟਮਰ ਵੀ ਤਾਂ ਠੀਕ ਹੈ, ਉੱਥੇ ਮੌਸਮ ਉਹ ਪਾ ਸਕਦਾ, ਪਰ ਅੱਜ ਕੱਲ੍ਹ ਬਾਹਰਲਾ ਕਸਟਮਰ ਵੀ ਸਿੰਪਲ ਸੋਬਰ ਚੀਜ਼ ਮੰਗਦਾ। ਇਹ ਨਹੀਂ ਹੈਗਾ ਵੀ ਸਾਰੀ ਸ਼ਰਟ ਤੇ ਕਾਮ ਧਾਮ ਸਿੱਪੀਆਂ ਸਿਤਾਰਿਆਂ ਨਾਲ ਭਰਿਆ ਹੋਵੇ। ਕਿਉਂ ਪਤਾ ਵੀ ਫਿਰ ਜਿੰਨਾ ਆਪਾਂ ਜ਼ਿਆਦਾ ਕੰਮ ਕਰਾਂਗੇ ਜੀ, ਉਨਾ ਜ਼ਿਆਦਾ ਰੇਟ ਲੱਗੂਗਾ ਹਨਾ। ਇਸ ਕਰਕੇ ਪਲੀਜ਼ ਭੈਣਾਂ ਨੂੰ ਰਿਕੁਐਸਟ, ਆਪਾਂ ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਦਾ ਸੂਟ ਰੈਡੀ ਕਰਕੇ ਦੇਵਾਂਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਭੈਣਾਂ ਨੂੰ ਘੱਟ ਰੇਟ ਤੇ ਸੋਹਣੇ ਸੋਹਣੇ ਪ੍ਰਿੰਟ ਸੂਟ ਲੈ ਕੇ ਆਈਏ, ਸੋਹਣਾ ਸੋਹਣਾ ਵਰਕ ਹੋਵੇ ਜੀ, ਉਹ ਵੀ ਭੈਣਾਂ ਦੀ ਜਿਹੜਾ ਹਨਾ ਇਹੋ ਜਿਹੀ ਚੀਜ਼ ਬਣਾਈਏ ਆਪਾਂ ਜਿਹੜੀ ਮਾਂ ਦੇਖ ਕੇ ਮਨ ਖੁਸ਼ ਹੋ ਜੇ ਭੈਣਾਂ ਦਾ, ਫੇਰ ਹੀ ਹੈ ਨਾ ਅੱਗੇ ਕਸਟਮਰ ਪੱਕਾ ਹੁੰਦਾ ਆਪਣਾ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ। ਧੰਨਵਾਦ ਭੈਣਾਂ ਦਾ। ਮੈਨੂੰ ਇੰਨੀ ਕੁ ਉਮੀਦ ਹੈ ਵੀ ਜਿੰਨੇ ਵੀ ਮੇਰੇ ਕੋਲੇ ਕਸਟਮਰ ਬਣ ਗਏ ਜੀ, ਸਾਰੇ ਮੇਰੇ ਤੋਂ ਦੁਬਾਰਾ ਦੁਬਾਰਾ ਆਰਡਰ। ਇਹ ਦੀਦੀ ਨੇ ਪਹਿਲਾਂ ਮੈਨੂੰ ਦੋ ਸੂਟਾਂ ਦਾ ਆਰਡਰ ਕੀਤਾ ਸੀਗਾ, ਇਹਨਾਂ ਕੋਲੇ ਸੂਟ ਹਜੇ ਉਹ ਪਹੁੰਚੇ ਨਹੀਂ ਹੈਗੇ। ਸਰਦੀ ਦੇ ਵਿੱਚ ਇਹਨਾਂ ਦਾ ਸਿਲਕ ਪਸ਼ਮੀਨੇ ਦਾ ਆਰਡਰ ਸੀ, ਇਹਨਾਂ ਨੇ ਬਾਅਦ ਚੋਂ ਰੈਗੂਲਰ ਹੋਰ ਕਰਵਾਈ ਗਏ ਨੇ, ਤਾਂ ਕਰਕੇ ਇੰਨਾ ਲੰਬਾ ਟਾਈਮ ਹੋ ਗਿਆ ਥੋੜਾ ਜਿਹਾ। ਇਹਨਾਂ ਨੇ ਇੰਨੇ ਸੂਟ ਬਣਵਾ ਲਏ, ਇਹਨਾਂ ਨੇ ਬਸ ਵੀਡੀਓ ਹੀ ਦੇਖੀ ਹੈ, ਜੇ ਵਿਚਾਰਿਆਂ ਕੋਲੇ ਸੂਟ ਕੋਈ ਪਹੁੰਚਿਆ ਨਹੀਂ ਹੈਗਾ। ਬਾਕੀ ਮੇਰੀ ਕੋਸ਼ਿਸ਼ ਹੈ ਵੀ ਜ਼ਰੂਰ ਸੋਹਣੇ ਤੋਂ ਸੋਹਣਾ ਆਪਾਂ ਕੰਮ ਕਰਕੇ ਦਈਏ। ਚਲੋ ਜੀ, ਤੁਸੀਂ ਐਦਾਂ ਹੀ ਆਪਣੇ ਸੂਟ ਬੁੱਕ ਕਰਦੇ ਰਹੋ ਜੀ, ਅਸੀਂ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲਿਆਉਂਦੇ ਰਹੀਏ ਤੇ ਤੁਸੀਂ ਪਾਉਂਦੇ ਰਹੋ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।